ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸੂਹੀ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ Paavo Daan Dheeth Hoye Mangau, Mukh Lage Sant Renare। ਤੇ ਸਥਾਈ ਵਿੱਚ ਆਪਾਂ ਪੰਕਤੀ ਲੈ ਰਹੇ ਹਾਂ ਮੁੱਖ ਪੰਕਤੀ ਵਜੋਂ Mukh Lage Sant Renaare. ਇਸ ਸ਼ਬਦ ਨੂੰ ਜਦੋਂ ਆਪਾਂ ਵੀਰਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ, ਤੇ ਜਦੋਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਮੰਦਰ ਸਪਤਕ ਵਿੱਚ ਸ਼ੁੱਧ ਧਾ, ਇੱਥੇ ਤੱਕ ਸ਼ਬਦ ਦਾ ਚਲਣ ਹੈ, ਅਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਸ਼ੁੱਧ ਗਾ, ਤੀਵਰ ਮਾ, ਪਾ, ਸ਼ੁੱਧ ਧਾ, ਸ਼ੁੱਧ ਨੀ ਅਤੇ ਤਾਰ ਸਪਤਕ ਵਿੱਚ ਸਾ, ਰੇ ਅਤੇ ਗਾ, ਇੱਥੇ ਤੱਕ ਸ਼ਬਦ ਦਾ ਚੱਲਣ ਹੈ। ਪਹਿਲੇ ਆਪਾਂ ਸਥਾਈ ਗਾਇਨ ਕਰਦੇ ਹਾਂ ਅਤੇ ਸਿੱਖਦੇ ਹਾਂ ਅਤੇ ਉਸ ਤੋਂ ਬਾਅਦ ਸਿੱਖਾਂਗੇ ਅੰਤਰਾ। ਤੇ ਜਦੋਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ, ਸ਼ਬਦ ਦੀ ਸਟਾਰਟਿੰਗ ਜੋ ਹੈ ਮੰਦਰ ਸਪਤਕ ਤੋਂ ਹੋ ਰਹੀ ਹੈ। Mukh Lage Sant Renare, Sant Renare, Mukh Lage Sant Renare, Sant Renare, Mukh Lage Sant Renare, Sant Renare। Paavo Daan Dheeth Hoye Mangau, Paavo Daan Dheeth Hoye Mangau, Dheeth Hoye Mangau, Mukh Lage Sant Renare, Sant Renare। ਤੇ ਹੁਣ ਆਪਾਂ ਦੇਖਦੇ ਹਾਂ ਕੱਲੇ ਕੱਲੇ ਸੁਰ ਤੇ। Mukh Lage Sant Renare, Sant Renare Mukh Lage Sant Renare Sant Renare Mukh Lage Sant Renare Sant Renare Paavo Daan Dheeth Hoye Mangau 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 Dheeth Hoye Mangau। ਜਦੋਂ ਵਾਪਸੀ ਹੈ, ਢੀਠ ਹੋਏ ਮੰਗੋ Paavo Daan Dheeth Hoye ਢੀਠ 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 ਹੋਏ ਮੰਗੋ ਢੀਠ ਹੋਏ ਮੰਗੋ Mukh Lage Sant Renare Sant Renare Paavo Daan Dheeth Hoye Dheeth Hoye Mangau। Mukh Lage Sant Renare, Sant Renare। ਹੁਣ ਅੰਤਰਾ ਦੇਖਦੇ ਹਾਂ। ਕਿਆ ਗੁਣ ਤੇਰੇ ਸਾਰ ਸਮਾਲੀ, ਮੋਹਿ ਨਿਰਗੁਣ ਕੇ ਦਾਤਾਰੇ। ਕਿਆ ਗੁਣ ਤੇਰੇ ਸਾਰ ਸਮਾਲੀ, ਮੋਹਿ ਨਿਰਗੁਣ ਕੇ ਦਾਤਾਰੇ, ਮੋਹਿ ਨਿਰਗੁਣ ਕੇ ਦਾਤਾਰੇ। ਸੇਮ ਇਸੇ ਤਰੀਕੇ ਨਾਲ ਦੂਸਰੀ ਪੰਕਤੀ ਹੈ। ਬੈ ਖਰੀਦ ਕਿਆ ਕਰੇ ਚਤੁਰਾਈ, ਇਹੋ ਜੀਉ ਪਿੰਡ ਸਭ ਥਾਰੇ, ਇਹੋ ਜੀਉ ਪਿੰਡ ਸਭ ਥਾਰੇ, ਇਹੋ ਜੀਉ ਪਿੰਡ ਸਭ ਥਾਰੇ, ਇਹੋ ਜੀਉ ਪਿੰਡ ਸਭ ਥਾਰੇ। ਹੁਣ ਦੇਖਦੇ ਹਾਂ ਅੰਤਰਾ। ਕਿਆ ਗੁਣ ਤੇਰੇ, ਕਿਆ ਗੁਣ ਤੇਰੇ ਸਾਰ ਸਮਾਲੀ, ਮੋਹਿ ਨਿਰਗੁਣ ਕੇ ਦਾਤਾਰੇ।
ਫਿਰ ਸੇਮ ਇੱਥੋਂ ਰਿਪੀਟ ਹੋਣਾ ਹੈ। ਮੋਹਿ ਨਿਰਗੁਣ ਕੇ ਦਾਤਾਰੇ। ਸੇਮ ਇਸੇ ਤਰੀਕੇ ਨਾਲ। ਬੈ ਖਰੀਦ ਕਿਆ ਕਰੇ ਚਤੁਰਾਈ, ਇਹੋ ਜੀਉ ਪਿੰਡ ਸਭ ਥਾਰੇ। ਇਹੋ ਜੀਉ ਪਿੰਡ ਸਭ ਥਾਰੇ। ਫਿਰ ਇੱਥੋਂ ਵਾਪਸੀ ਹੋ ਜਾਣੀ ਹੈ। ਇਹੋ ਜੀਉ ਪਿੰਡ ਸਭ ਥਾਰੇ, ਇਹੋ ਜੀਉ ਪਿੰਡ ਸਭ ਥਾਰੇ। ਇਸ ਤੋਂ ਬਾਅਦ ਫਿਰ ਸਥਾਈ ਆ ਜਾਂਦਾ ਹੈ। ਮੁਖ ਲਾਗੈ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।